ਕਰਨਾ, ਸਿਟ ਟੂ ਸਟੈਂਡ ਕਿਹਾ ਜਾਂਦਾ ਇਸ ਨੂੰ। ਜਿੱਥੇ ਤੁਹਾਡੇ ਮੋਢੇ ਆ, ਉਹਦੇ ਸਾਹਮਣੇ ਗੋਡੇ ਆਉਣਗੇ, ਹੱਥ ਬਿਲਕੁਲ ਸਿੱਧੇ ਸਿੱਧੇ ਔਰ ਲੱਕ ਨੂੰ ਉੱਪਰ ਚੱਕ ਦੇਣਾ, ਚੱਕ ਦੇਣਾ। ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਆਪਾਂ ਸਵਾਗਤ ਕਰ ਰਹੇ ਹਾਂ। ਅੱਜ ਦੀ ਵੀਡੀਓ ਉਹ ਲੋਕਾਂ ਲਈ ਜਿਨ੍ਹਾਂ ਦੀ ਉਮਰ 50 ਸਾਲ ਤੋਂ ਜ਼ਿਆਦਾ ਹੈ ਔਰ ਇਹ ਕਸਰਤਾਂ ਅਗਰ ਉਹ ਕਰਨਗੇ ਤਾਂ 95% ਉਹ ਤੰਦਰੁਸਤ ਰਹਿ ਸਕਦੇ ਆ। 95 ਨਹੀਂ, 90% ਤਾਂ ਉਹ ਠੀਕ ਰਹਿਣਗੇ ਹੀ ਰਹਿਣਗੇ ਅਗਰ ਇਹ ਆਸਾਨ ਕਸਰਤਾਂ ਉਹ ਘਰ ਦੇ ਵਿੱਚ ਕਰਨੀਆਂ ਸ਼ੁਰੂ ਕਰ ਦੇਣਗੇ, ਕਿਉਂਕਿ 50 ਸਾਲ ਤੋਂ ਬਾਅਦ ਆਪਣੀ ਉਮਰ ਦੇ ਵਿੱਚ ਜਾਂ ਕਹਿ ਲਓ ਆਪਣੀ ਸਿਹਤ ਦੇ ਵਿੱਚ ਬਹੁਤ ਜ਼ਿਆਦਾ ਤਬਦੀਲੀ ਆਉਂਦੀ ਹੈ। ਸੋ ਉਸ ਤਬਦੀਲੀ ਨੂੰ ਆਪਾਂ ਕਸਰਤਾਂ ਨਾਲ ਲੜਾ ਸਕਦੇ ਹਾਂ। ਕਸਰਤਾਂ ਬੜੀਆਂ ਆਸਾਨ ਨੇ, ਅਗਰ ਤੁਸੀਂ ਕਸਰਤਾਂ ਕਰੋਗੇ ਤੁਸੀਂ ਤੰਦਰੁਸਤ ਵੀ ਰਹੋਗੇ ਔਰ ਜੋ ਤੁਹਾਡੇ ਖੂਨ ਦਾ ਸੰਚਾਰ ਹੈ ਉਹ ਵੀ ਬਹੁਤ ਵਧੀਆ ਚੱਲਦਾ ਰਹੇਗਾ। ਇਸ ਨਾਲ ਤੁਹਾਡੀ ਉਮਰ ਵੀ ਲੰਬੀ ਹੋਵੇਗੀ ਔਰ ਇਸ ਨਾਲ ਤੁਸੀਂ ਆਪਣੇ ਆਪ ਨੂੰ ਬਹੁਤ ਜ਼ਿਆਦਾ ਖੁਸ਼ਹਾਲ ਰੱਖ ਸਕਦੇ ਹੋ। ਬਹੁਤੀਆਂ ਬਿਮਾਰੀਆਂ ਤੋਂ ਤੁਸੀਂ ਬਚ ਸਕਦੇ ਹੋ, ਜਿਵੇਂ ਹੋ ਗਿਆ ਸ਼ੂਗਰ, ਬਲੱਡ ਪ੍ਰੈਸ਼ਰ, ਥਾਇਰਾਇਡ। ਸੋ ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ Dr.Gursher Singh Saran. ਪਿਛਲੇ 10 ਸਾਲ ਤੋਂ ਅਸੀਂ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਮੁੱਲਾਂਪੁਰ ਬੱਸ ਸਟੈਂਡ ਹੈ, ਬੱਸ ਸਟੈਂਡ ਦੇ ਨਾਲ ਦਾਣਾ ਮੰਡੀ ਹੈ, ਗ੍ਰੇਨ ਮਾਰਕੀਟ ਹੈ, ਉਸ ਦੇ ਵਿੱਚ 64 ਨੰਬਰ, 64 ਨੰਬਰ ਆਪਣਾ ਕਲੀਨਿਕ ਹੈ। ਤੁਸੀਂ ਕਦੇ ਆਉਣਾ ਹੋਵੇ ਤਾਂ ਉੱਥੇ ਐਡਰੈਸ ਤੇ ਤੁਸੀਂ ਆ ਸਕਦੇ ਹੋ, ਉਸ ਪਤੇ ਤੇ ਤੁਸੀਂ ਆ ਸਕਦੇ ਹੋ। ਦੋ ਇੰਸਟਾਗ੍ਰਾਮ ਆਈਡੀਜ਼ ਨੇ, ਪਹਿਲੀ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ, ਦੂਸਰੀ ਆਈਡੀ ਹੈ Dr.Gursher Singh ਦੇ ਨਾਮ ਤੇ। ਔਰ ਹੁਣ ਤੁਹਾਨੂੰ ਇੱਕ ਹੋਰ ਖੁਸ਼ਖਬਰੀ ਦੇ ਦਈਏ, ਮੇਰੇ ਨਾਲ ਮੇਰੀ ਧਰਮ ਪਤਨੀ ਡਾਕਟਰ ਬੇਬਾ ਸਰਾਂ, ਉਹ ਵੀ ਆਪਣੇ ਕਲੀਨਿਕ ਤੇ ਮੇਰੇ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਦੇ ਨੇ, ਜਿਨ੍ਹਾਂ ਨੇ ਪਿਛਲੇ 12 ਸਾਲ ਹੀਰੋ ਹਾਰਟ DMC Ludhiana ਵਿਖੇ ਬਤੌਰ ਸੀਨੀਅਰ ਫਿਜ਼ੀਓਥੈਰੇਪਿਸਟ ਕੰਮ ਕੀਤਾ ਹੈ। ਸੋ ਉਹ ਵੀ ਤੁਹਾਨੂੰ ਆਪਣੇ ਕਲੀਨਿਕ ਤੇ ਮਿਲਣਗੇ। ਉਹਨਾਂ ਦਾ ਵੀ ਪੇਜ ਹੈ ਡਾਕਟਰ ਬੇਬਾ ਸਰਾਂ ਇੰਸਟਾਗ੍ਰਾਮ ਤੇ ਵੀ ਔਰ ਡਾਕਟਰ ਬੇਬਾ ਸਰਾਂ ਫੇਸਬੁੱਕ ਤੇ ਵੀ ਔਰ ਡਾਕਟਰ ਬੇਬਾ ਸਰਾਂ YouTube ਤੇ ਵੀ। ਤੁਸੀਂ ਉੱਥੇ ਜ਼ਰੂਰ ਉਹਨਾਂ ਨੂੰ ਫੋਲੋ ਕਰੋ। ਔਰ ਨਾਲ ਦੀ ਨਾਲ ਹੀ ਆਪਣਾ ਵੀ ਫੇਸਬੁੱਕ ਤੇ ਮੇਨ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਉਸ ਨੂੰ ਤੁਸੀਂ ਫੋਲੋ ਕਰੋ। Dr.Gursher Vlogs YouTube channel ਹੋ ਗਿਆ ਔਰ ਸਨੈਪਚੈਟ ਤੇ Dr.Gursher Singh Saran. ਸੋ ਸ਼ੁਰੂ ਕਰੀਏ ਅੱਜ ਦੀਆਂ ਆਸਾਨ ਕਸਰਤਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਐਕਸਰਸਾਈਜ਼ ਕੀ ਹੈ, ਆਪਾਂ ਇੱਕ ਸਟੈਪ ਲੈ ਲੈਣਾ, ਸਟੈਪ ਤੇ ਆਪਾਂ ਹੀਲ ਰੇਜ਼ ਕਰਾਂਗੇ। ਕਿਸੇ ਪੌੜੀਆਂ ਦੇ ਸਟੈਪ ਤੇ ਵੀ ਕਰ ਸਕਦੇ ਹਾਂ, ਸਟੂਲ ਤੇ ਵੀ ਕਰ ਸਕਦੇ ਹਾਂ। ਸੋ ਨੰਬਰ 1 ਐਕਸਰਸਾਈਜ਼ ਦੇਖੋ, ਤੁਸੀਂ ਬਿਲਕੁਲ ਸਟੈਪ ਤੇ ਬਾਹਰ ਆ ਗਏ, ਇਦਾਂ ਕਰਕੇ ਲੱਤਾਂ ਖੋਲ ਦੇਣੀਆਂ ਜਿੰਨੀਆਂ ਖੋਲ ਸਕਦੇ ਹੋ ਔਰ ਆਪਾਂ ਅੱਡੀਆਂ ਉੱਪਰ ਚੱਕਾਂਗੇ ਔਰ then ਬਿਲਕੁਲ ਨੀਚੇ, ਫਿਰ ਉੱਪਰ ਚੱਕਾਂਗੇ, ਫਿਰ ਆਪਾਂ ਨੀਚੇ, ਫਿਰ ਉੱਪਰ ਚੱਕਾਂਗੇ, ਫਿਰ ਆਪਾਂ ਨੀਚੇ, ਫਿਰ ਉੱਪਰ ਚੱਕਾਂਗੇ, ਫਿਰ ਨੀਚੇ, ਫਿਰ ਉੱਪਰ ਚੱਕਾਂਗੇ, ਫਿਰ ਨੀਚੇ। ਇਹ ਕਸਰਤ ਕਰਨ ਨਾਲ ਤੁਹਾਡੇ ਜਿਹੜੇ ਪਿੰਜਣੀ ਦੇ ਮਸਲਸ ਨੇ ਉਹ ਤੰਦਰੁਸਤ ਰਹਿਣਗੇ ਔਰ ਜਿਹੜਾ ਖੂਨ ਦਾ ਸੰਚਾਰ ਵੈਰੀਕੋਜ਼ ਵੇਨਸ ਕਰਕੇ ਘਟ ਜਾਂਦਾ ਹੈ ਉਹ ਵੀ ਵੱਧਦਾ ਰਹੇਗਾ। ਸੋ ਇਹ ਕਸਰਤ ਬਹੁਤ ਜ਼ਰੂਰੀ ਹੈ। ਇਹ ਤੁਸੀਂ 10 ਵਾਰੀ ਕਰਨਾ ਔਰ ਇਸ ਤੇ ਤੁਸੀਂ ਸਿਰਫ 3 ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਹੀਲ ਰੇਜ਼ ਐਕਸਰਸਾਈਜ਼। ਆਪਾਂ 10 ਵਾਰੀ ਕੀਤਾ ਸੀ, ਇਸ ਨੂੰ ਤੁਸੀਂ ਪੂਰੇ 3 ਸੈੱਟ ਲਾਉਣੇ ਆ। ਪਹਿਲੀ ਕਸਰਤ। ਦੂਜੀ ਜਿਹੜੀ ਕਸਰਤ ਹੈ ਉਹ ਹੈਗੀ ਆ ਸਿਟ ਟੂ ਸਟੈਂਡ। ਤੁਸੀਂ ਇੱਕ ਕੁਰਸੀ ਲੈ ਲੈਣੀ ਹੈ, ਕੁਰਸੀ ਤੇ ਬੈਠ ਕੇ ਤੁਸੀਂ ਉਹ ਕਸਰਤਾਂ ਕਰੋਗੇ। ਕਸਰਤ ਹੈ, ਚੇਅਰ ਤੇ ਬੈਠ ਕੇ ਪਿੱਛੇ ਕੁਰਸੀ ਆਪਾਂ ਕਾਊਚ ਦੇ ਨਾਲ ਲਾ ਲਈ ਔਰ ਦੋਨੋਂ ਹੱਥ ਇੱਥੇ ਰੱਖ ਲੈਣੇ ਆ ਆਪਾਂ, ਜਾਂ ਇੱਥੇ ਵੀ ਰੱਖ ਸਕਦੇ ਆ, ਪਰ ਤੁਸੀਂ ਇੱਥੇ ਰੱਖਿਓ। ਇਦਾਂ ਉੱਠਿਓ, 1 then 2, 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 1 then 2। ਇਦਾਂ ਤੁਸੀਂ 10 ਵਾਰੀ ਕਰਨਾ। ਸਿਟ ਟੂ ਸਟੈਂਡ ਕਿਹਾ ਜਾਂਦਾ ਇਸ ਨੂੰ। ਇਸ ਦੇ ਤੁਸੀਂ 10 ਵਾਰੀ, ਮਤਲਬ ਇੱਕ ਸੈੱਟ 'ਚ 10 ਵਾਰੀ ਕਰੋਗੇ ਔਰ ਇਸ ਦੇ ਵੀ ਤੁਸੀਂ 3 ਸੈੱਟ ਲਾਓਗੇ। ਆਪਾਂ ਇੱਕ ਸੈੱਟ ਲਾਇਆ ਸੀ, ਤੁਸੀਂ ਇਸ ਦੇ 3 ਸੈੱਟ ਲਾਉਣੇ ਆ। ਹਰ ਇੱਕ ਸੈੱਟ ਬਾਅਦ ਤੁਸੀਂ 2 ਮਿੰਟ ਆਰਾਮ ਨਾਲ ਰਿਲੈਕਸ ਹੋ ਕੇ ਬੈਠ ਸਕਦੇ ਹੋ। ਇਹ ਹੋ ਗਈ ਤੁਹਾਡੀ ਦੂਜੀ ਕਸਰਤ। ਤੀਜੀ ਕਸਰਤ ਵੀ ਕੁਰਸੀ ਤੇ ਕਰਾਂਗੇ, ਜਿਸ ਨੂੰ ਆਪਾਂ ਦੇਖੋ ਤੁਸੀਂ ਇਦਾਂ ਕੁਰਸੀ ਲੈ ਲਈ ਔਰ ਆਪਾਂ ਥੋੜੀ ਜਿਹੀ ਲੈਗ ਨੂੰ ਆਪਾਂ ਡਿਪ ਕਰਨਾ, ਦੋਨੋਂ ਲੈਗ ਡਿਪ। ਧਿਆਨ ਨਾਲ ਦੇਖੋ, ਇਦਾਂ ਕੁਰਸੀ ਲੈ ਲੈਣੀ ਆ ਆਪਾਂ। ਕੁਰਸੀ ਤੁਹਾਡੀ ਅੱਗੇ ਕੋਈ ਸਪੋਰਟ ਲਾ ਲਿਓ ਤੁਸੀਂ, ਜਿਵੇਂ ਆਪਣੇ ਬਿਲਕੁਲ ਸਪੋਰਟ ਨਹੀਂ ਹੈ, ਪਰ ਅੱਗੇ ਤੁਸੀਂ ਕੋਈ ਨਾ ਕੋਈ ਸਪੋਰਟ ਲਾ ਕੇ ਰੱਖਣੀ ਹੈ ਔਰ ਇਸ ਦੇ ਵਿੱਚ ਤੁਸੀਂ ਲੈਗ ਡਿਪ ਕਰੋਗੇ ਇਦਾਂ ਬਸ, 1 then 2 then 3 then 4 then 5 then 6 then 7 then 8 then 9 then 10, then relax। ਇਸ ਦੇ ਵੀ ਤੁਸੀਂ ਪੂਰੇ ਗਿਣ ਕੇ 3 ਸੈੱਟ ਲਾਉਣੇ ਆ। ਇਹ ਹੋ ਗਈ ਲੈਗ ਡਿਪ, ਮਤਲਬ ਦੋਨੋਂ ਲੈਗਸ ਡਿਪ ਕਹਿ ਸਕਦੇ ਇਸ ਨੂੰ। ਹੁਣ ਦੋ ਕਸਰਤਾਂ ਨੇ ਜਿਹੜੀਆਂ ਤੁਸੀਂ ਬੈੱਡ ਤੇ ਪੈ ਕੇ ਕਰਨੀਆਂ ਨੇ, ਹੁਣ ਤੁਹਾਨੂੰ ਉਹ ਕਰਕੇ ਦਿਖਾਉਣ ਲੱਗੇ ਆ। ਉਹ ਇਹ ਕਸਰਤ ਕੀ ਹੈ? ਨੰਬਰ 1 ਜਿਹੜੀ ਐਕਸਰਸਾਈਜ਼ ਆ ਬ੍ਰਿਜਿੰਗ, ਮਤਲਬ ਪੁਲ ਬਣਾਉਣਾ। ਆਪਾਂ ਸਿੱਧੇ ਪੈ ਗਏ ਔਰ ਦੋਨੋਂ ਗੋਡੇ ਮੋੜ ਲੈਣੇ ਆ। ਦੇਖੋ ਤੁਸੀਂ, ਜਿੱਥੇ ਤੁਹਾਡੇ ਮੋਢੇ ਆ ਉਹਦੇ ਸਾਹਮਣੇ ਤੁਹਾਡੇ ਗੋਡੇ ਆਉਣਗੇ, ਹੱਥ ਬਿਲਕੁਲ ਸਿੱਧੇ ਔਰ ਲੱਕ ਨੂੰ ਉੱਪਰ ਚੱਕ ਦੇਣਾ। ਇੱਥੇ ਆਪਾਂ ਪੂਰਾ ਸਟ੍ਰੇਟ ਬ੍ਰਿਜ ਚਾਹੀਦਾ। ਇੱਥੇ ਆਪਾਂ ਹੋਲਡ ਕਰਾਂਗੇ 10 ਸੈਕਿੰਡ। 1 2 3 4 5 6 7 8 9 10। Then relax।
ਲੱਤਾਂ ਸਿੱਧੀਆਂ ਕਰ ਦੇਣੀਆਂ। ਇਹ ਹੋ ਗਈ ਤੁਹਾਡੀ ਚੌਥੀ ਕਸਰਤ ਬ੍ਰਿਜਿੰਗ। ਇਸ ਦੇ ਤੁਸੀਂ 3 ਸੈੱਟ ਹੋਰ ਲਾਉਣੇ ਆ। ਇਹ ਸਾਰੀਆਂ ਕਸਰਤਾਂ ਸਵੇਰੇ ਸ਼ਾਮ ਕਰੋਗੇ ਤੁਸੀਂ। ਸੋ ਧਿਆਨ ਨਾਲ ਦੇਖ ਲਓ, ਇੱਕ ਵਾਰੀ ਬ੍ਰਿਜ ਦੁਬਾਰਾ ਕਰਕੇ ਦਿਖਾ ਦਿੰਦੇ ਆ। ਪੂਰੇ ਗੋਡੇ ਮੋੜ ਲੈਣੇ ਜਿੰਨੇ ਮੋੜਨਗੇ ਔਰ ਲੱਕ ਨੂੰ ਹਵਾ ਚੱਕ ਦੇਣਾ। ਇੱਥੇ ਆਪਾਂ 10 ਗਿਣ ਦੇਣੇ ਆ। 1, 2, 3, 4, 5, 6, 7, 8, 9, 10। Then relax. ਲੱਤਾਂ ਸਿੱਧੀਆਂ ਕਰ ਦੇਣੀਆਂ। ਸੋ ਇਹ ਕਸਰਤਾਂ ਤੁਸੀਂ ਧਿਆਨ ਨਾਲ ਕਰਨੀਆਂ। ਇਹ ਹੋ ਗਈ ਤੁਹਾਡੀ ਚੌਥੀ ਕਸਰਤ। ਆਖਰੀ ਕਸਰਤ ਕੈਟ ਐਂਡ ਕੈਮਲ। ਦੇਖੋ ਤੁਸੀਂ ਫਿਗਰ ਆਫ 4 ਚ ਆ ਜਾਣਾ ਆਪਾਂ, ਮੋਢਿਆਂ ਦੇ ਹੇਠਾਂ ਹੱਥ ਆ ਜਾਣਗੇ ਔਰ ਆਪਣੇ ਜਿਹੜੇ ਚੂਲੇ ਦੇ ਨੀਚੇ ਗੋਡੇ ਆ ਜਾਣਗੇ। ਸੋ ਸਭ ਤੋਂ ਪਹਿਲਾਂ ਆਪਾਂ ਕੈਟ ਬਣਨ ਲੱਗੇ ਹਾਂ। ਇਸ ਦੇ ਵਿੱਚ ਆਪਾਂ 5 ਸੈਕਿੰਡ ਹੋਲਡ, ਮਤਲਬ ਆਹ ਜਿਹੜੀ ਚੀਜ਼ ਹੈ ਇਹ ਵਿੱਚ ਕਰ ਦੇਣੀ ਆ ਆਪਾਂ। ਲੰਬਰ ਸਪਾਈਨ ਹੈ ਜਿਹੜੀ ਆਪਣੀ ਚੂਲੇ ਤੋਂ ਉੱਪਰ ਵਾਲੀ ਜਿਹੜੀ ਸਪਾਈਨ ਹੈ। ਸੋ ਇੱਥੇ 5 ਸੈਕਿੰਡ ਹੋਲਡ ਕਰਾਂਗੇ ਪਹਿਲਾਂ, 1, 2, 3, 4, 5।
ਫਿਰ ਲੱਕ ਨੂੰ ਉੱਪਰ ਚੱਕ ਦੇਣਾ। ਦੇਖੋ ਤੁਸੀਂ ਦੋਨਾਂ ਗੋਡਿਆਂ ਦੇ ਵਿਚਾਲੇ ਦੇਖਾਂਗੇ ਔਰ ਇਹ ਚੀਜ਼ ਉੱਪਰ ਚੱਕ ਦਾਂਗੇ, ਕੈਮਲ ਜਿਵੇਂ ਹੁੰਦਾ ਊਂਠ ਦੀ ਤਰ੍ਹਾਂ। ਇੱਥੇ ਆਪਾਂ 5 ਸੈਕਿੰਡ ਹੋਲਡ, 1, 2, 3, 4, 5।
ਫਿਰ ਕੈਟ, 1, 2, 3, 4, 5।
ਫਿਰ ਕੈਮਲ, 1, 2, 3, 4, 5।
ਫਿਰ ਕੈਟ, 1, 2, 3, 4, 5। ਮਤਲਬ ਇੱਕ ਵਾਰ 'ਚ ਤੁਸੀਂ ਇਹ 10 ਵਾਰੀ ਕਰ ਦੇਣੇ, ਜਿਵੇਂ 5 ਸੈਕਿੰਡ 5 5, ਮਤਲਬ 5 ਸੈਕਿੰਡ ਆਪਾਂ ਕੀਤੇ ਕੈਟ ਦੇ ਔਰ 5 ਸੈੱਟ ਹੀ ਆਪਾਂ ਕੈਮਲ ਦੇ। ਇਹ ਹੋ ਗਿਆ ਇੱਕ ਸੈੱਟ। ਇੱਦਾਂ ਤੁਸੀਂ 2 ਸੈੱਟ ਲਾਉਣੇ ਆ। ਸਮਝ ਗਏ ਹੋਵੋਗੇ ਸ਼ਾਇਦ ਤੁਸੀਂ। ਜਿਸ ਤਰ੍ਹਾਂ ਦੁਬਾਰਾ ਦੇਖੋ, ਥੋੜਾ ਕਨਫਿਊਜ਼ ਕਰਤਾ ਮੈਂ ਹੀ ਤੁਹਾਨੂੰ। ਜਿਵੇਂ ਕੈਟ ਬਣੇ 5 ਸੈਕਿੰਡ ਹੋਲਡ,
ਕੈਮਲ ਬਣੇ 5 ਸੈਕਿੰਡ ਹੋਲਡ, ਇੱਕ ਵਾਰੀ ਹੋ ਗਿਆ।
ਇੱਕ ਵਾਰ 'ਚ ਇਹ ਤੁਸੀਂ 5 ਸੈੱਟ ਲਾ ਦੇਣੇ ਆ, ਮਤਲਬ 5 ਵਾਰੀ ਕਰ ਦੇਣਾ। ਇਹ ਹੋ ਗਿਆ ਇੱਕ ਸੈੱਟ ਕੰਪਲੀਟ ਹੋ ਗਿਆ। Then ਫਿਰ ਆਪਾਂ ਕਰਾਂਗੇ, ਫਿਰ ਇਸ ਦੇ ਆਪਾਂ 2 ਸੈੱਟ ਹੋ ਜਾਣੇ ਆ। ਬਸ ਮਤਲਬ 2 ਵਾਰੀ ਕਰਨਾ ਤੁਸੀਂ। ਸੋ ਇਹ ਕਸਰਤਾਂ ਅਗਰ ਤੁਸੀਂ 50 ਸਾਲ ਦੀ ਉਮਰ ਤੇ ਸਟਾਰਟ ਕਰ ਦੋਗੇ, ਤੁਸੀਂ ਦੇਖੋਗੇ ਤੁਸੀਂ ਬਹੁਤ ਜ਼ਿਆਦਾ ਤੰਦਰੁਸਤ, ਬਹੁਤ ਜ਼ਿਆਦਾ ਫਿਟ, ਬਹੁਤ ਬਿਮਾਰੀਆਂ ਤੁਹਾਨੂੰ ਨਹੀਂ ਲੱਗਣਗੀਆਂ, ਜਿਵੇਂ ਗੋਡੇ ਦੁਖਦੇ ਆ, ਮੋਢੇ ਦੁਖਦੇ ਆ, ਲੱਕ ਦੁਖਦਾ, ਕੁਝ ਵੀ ਨਹੀਂ ਹੋਵੇਗਾ। ਸੋ ਉਮੀਦ ਕਰਦਾ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣਾ ਔਰ ਆਪਣੇ ਪਰਿਵਾਰ ਦਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ। ਸਬਸਕ੍ਰਾਈਬ ਜ਼ਰੂਰ ਕਰਿਓ।